ਮਹਾਰਾਜ ਜੀ ਕਹਿੰਦੇ, ਮੇਰੇ ਪਾਪਾ ਜੀ ਨੂੰ ਕਹਿੰਦੇ ਕਿ ਤੁਸੀਂ ਕੁੜੀ ਦਾ ਕਿਤੇ ਰਿਸ਼ਤਾ ਕੀਤਾ? ਤਾਂ ਮੇਰੇ ਪਾਪਾ ਜੀ ਕਹਿੰਦੇ ਵੀ ਨਹੀਂ ਜੀ। ਕਹਿੰਦੇ ਕਿਉਂ? ਕਹਿੰਦੇ ਇਹਦੇ ਟੇਵੇ ਦੇ ਵਿੱਚ ਥੋੜ੍ਹਾ ਨੁਕਸ ਹੈ। ਕਹਿੰਦੇ ਲਿਆਓ ਮੈਨੂੰ ਟੇਵਾ ਦਿਖਾਓ। ਅਤੇ ਮੇਰੀ ਮੰਮੀ ਉੱਠੀ, ਟੇਵਾ ਲਿਆ ਕੇ ਫੜਾਤਾ। ਮਹਾਰਾਜ ਜੀ ਨੇ ਟੇਵਾ ਦੇਖਿਆ, ਦੇਖ ਕੇ ਮੈਂ ਨੀਵੀਂ ਪਾਈ ਬੈਠੀ ਸੀ। ਮੈਨੂੰ ਕਹਿੰਦੇ ਬੱਚੂ ਮੂੰਹ ਤਾਹਾਂ ਚੱਕ। ਮੈਂ ਮੂੰਹ ਤਾਹਾਂ ਚੱਕਿਆ ਅਤੇ ਬਾਅਦ 'ਚ ਮੈਨੂੰ ਕਹਿੰਦੇ ਮੱਥੇ ਦੇ ਵਿੱਚ ਵਲ ਪਾ। ਮੈਂ ਵਲ ਪਾਏ। ਇੱਕ ਟੱਕ ਮਹਾਰਾਜ ਜੀ ਮੇਰੇ ਵੱਲ ਦੇਖਦੇ ਰਹੇ ਅਤੇ ਬਾਅਦ ਦੇ ਵਿੱਚ ਟੇਵਾ ਫਾੜ ਕੇ ਦੋ ਕਰ ਦਿੱਤੇ। ਮਿਸਤਰੀ ਤੂੰ ਵਿਆਹ ਕਰ, ਮੁੰਡਾ ਅਸੀਂ ਦੱਸਦੇ ਹਾਂ। ਅਸੀਂ ਮਹਾ ਮਹਾਰਾਜ ਜੀ ਦੇ ਜਾਂ ਮੇਰੇ ਪੇਕਾ ਪਰਿਵਾਰ ਨਹੀਂ ਸੀ।